ਅਸੀਂ ਕਈ ਵਾਰੀ ਸੁਣਿਆ ਵੀ ਹੈ ਔਰ ਕਿਹਾ ਵੀ ਹੋਏਗਾ ਕਿ ਚਾਹ ਧਰੀ ਹੈ ਜਾਂ ਬੀਰਬਲ ਦੀ ਖਿਚੜੀ। ਬਿਲਕੁਲ, ਚਾਹ ਧਰੀ ਹੈ ਜਾਂ ਬੀਰਬਲ ਦੀ ਖਿਚੜੀ। ਚਲੋ ਆਓ, ਅੱਜ ਇਸੇ ਬੀਰਬਲ ਦੀ ਖਿਚੜੀ ਦੇ ਰਹੱਸ ਬਾਰੇ ਗੱਲ ਕਰਦੇ ਹਾਂ। ਬਾਦਸ਼ਾਹ ਅਕਬਰ ਨੇ ਨਾ ਇੱਕ ਦਿਨ ਇਹ ਐਲਾਨ ਕੀਤਾ ਕਿ ਜਿਹੜਾ ਵੀ ਬੰਦਾ, ਜੋ ਵੀ ਇਨਸਾਨ ਸਾਰੀ ਰਾਤ ਠੰਡੇ ਪਾਣੀ ਦੇ ਵਿੱਚ ਖੜਾ ਰਹੇਗਾ, ਉਸ ਨੂੰ ਇਨਾਮ ਦਿੱਤਾ ਜਾਏਗਾ। ਤੇ ਇਹ ਸੁਣ ਕੇ ਇੱਕ ਧੋਬੀ ਸਾਰੀ ਰਾਤ ਉਸ ਪਾਣੀ ਦੇ ਵਿੱਚ ਖੜਾ ਰਿਹਾ ਔਰ ਅਗਲੇ ਦਿਨ ਸਵੇਰੇ ਹੀ ਇਨਾਮ ਲੈਣ ਵਾਸਤੇ ਰਾਜਾ ਦੇ ਦਰਬਾਰ ਚਲਾ ਗਿਆ। ਉਹ ਰਾਜਾ ਨੂੰ ਕਹਿੰਦਾ ਹੈ, "ਰਾਜਾ ਜੀ, ਮੇਰਾ ਇਨਾਮ ਦਿਓ, ਮੈਂ ਸਾਰੀ ਰਾਤ ਠੰਡੇ ਪਾਣੀ ਦੇ ਵਿੱਚ ਖੜਾ ਰਿਹਾ ਹਾਂ।" ਰਾਜਾ ਨੇ ਉਹਨੂੰ ਪੁੱਛਿਆ ਕਿ ਤੂੰ ਪਹਿਲੇ ਮੈਨੂੰ ਇਹ ਦੱਸ ਕਿ ਤੂੰ ਸਾਰੀ ਰਾਤ ਕੀ ਦੇਖਿਆ ਹੈ ਖੜਾ ਰਹਿ ਕੇ? ਉਹ ਧੋਬੀ ਕਹਿੰਦਾ ਹੈ ਕਿ ਮਹਾਰਾਜ, ਮੈਂ ਸਾਰੀ ਰਾਤ ਮਹਿਲ ਦੇ ਉੱਚੇ ਸਥਾਨ ਤੇ ਇੱਕ ਚਿਰਾਗ ਜਗ ਰਿਹਾ ਸੀ, ਉਹਨੂੰ ਦੇਖਦੇ ਦੇਖਦੇ ਹੀ ਮੈਂ ਆਪਣੀ ਸਾਰੀ ਰਾਤ ਬਿਤਾਈ ਹੈ। ਰਾਜਾ ਤੁਰੰਤ ਬੋਲੇ, "ਫਿਰ ਤੂੰ ਇਸ ਇਨਾਮ ਦਾ ਹੱਕਦਾਰ ਨਹੀਂ ਹੈ, ਕਿਉਂਕਿ ਤੂੰ ਉਸ ਚਿਰਾਗ ਦੇ ਤਪਸ ਦੇ ਨਾਲ ਸਾਰੀ ਰਾਤ ਕੱਟੀ ਹੈ, ਸੋ ਤੈਨੂੰ ਇਹ ਇਨਾਮ ਨਹੀਂ ਦਿੱਤਾ ਜਾਵੇਗਾ।" ਉਹ ਧੋਬੀ ਪਰੇਸ਼ਾਨ ਹੋ ਕੇ, ਉਦਾਸ ਹੋ ਕੇ ਬੀਰਬਲ ਦੇ ਕੋਲ ਚਲਾ ਗਿਆ ਔਰ ਬੀਰਬਲ ਨੂੰ ਜਾ ਕੇ ਸਾਰੀ ਗੱਲ ਦੱਸ ਦਿੰਦਾ ਹੈ। ਬੀਰਬਲ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੂੰ ਆਪਣੇ ਘਰ ਜਾ, ਸਵੇਰੇ ਗੱਲ ਕਰਾਂਗੇ। ਅਗਲੇ ਦਿਨ ਬੀਰਬਲ ਨੂੰ ਦਰਬਾਰ ਵਿੱਚ ਨਾ ਦੇਖ ਕੇ ਰਾਜਾ ਨੇ ਆਪਣਾ ਇੱਕ ਮੰਤਰੀ ਭੇਜਿਆ ਕਿ ਜਾ ਕੇ ਬੀਰਬਲ ਨੂੰ ਬੁਲਾ ਕੇ ਲਿਆਓ। ਬੀਰਬਲ ਕੋਲ ਉਹ ਮੰਤਰੀ ਜਾਂਦਾ ਹੈ ਤੇ ਬੀਰਬਲ ਉਸ ਨੂੰ ਕਹਿੰਦਾ ਹੈ ਕਿ ਰਾਜਾ ਨੂੰ ਕਹਿ ਦਿਓ ਕਿ ਹਜੇ ਮੇਰੀ ਖਿਚੜੀ ਨਹੀਂ ਬਣੀ, ਮੇਰੀ ਖਿਚੜੀ ਬਣ ਜਾਵੇਗੀ ਤਾਂ ਫਿਰ ਹੀ ਮੈਂ ਦਰਬਾਰ ਵਿੱਚ ਆਵਾਂਗਾ। ਜਦੋਂ ਉਹ ਮੰਤਰੀ ਜਾ ਕੇ ਉਹਨੂੰ ਦੱਸਦਾ ਹੈ ਰਾਜਾ ਨੂੰ, ਰਾਜਾ ਗੁੱਸੇ ਵਿੱਚ ਆ ਜਾਂਦਾ ਹੈ। ਰਾਜਾ ਉਸੇ ਮੰਤਰੀ ਦੇ ਨਾਲ ਫੌਰਨ ਬੀਰਬਲ ਦੇ ਘਰੇ ਜਾਂਦਾ ਹੈ। ਘਰ ਜਾ ਕੇ ਕੀ ਵੇਖਦਾ ਹੈ ਕਿ ਬੀਰਬਲ ਨੇ ਦੋ ਲੰਬੇ ਬਾਂਸਾਂ ਦੇ ਨਾਲ ਇੱਕ ਪਤੀਲਾ ਬੰਨ੍ਹਿਆ ਹੋਇਆ ਹੈ ਉੱਚੇ ਥਾਂ ਤੇ ਰੱਖ ਕੇ, ਔਰ ਹੇਠਾਂ ਅੱਗ ਲਾਈ ਹੋਈ ਹੈ।
ਔਰ ਬੀਰਬਲ ਨੂੰ ਪੁੱਛਦਾ ਹੈ ਕਿ ਬੀਰਬਲ, ਇਹ ਕੀ ਹੋ ਰਿਹਾ ਹੈ? ਬੀਰਬਲ ਕਹਿੰਦਾ ਹੈ, ਮਹਾਰਾਜ, ਇਹ ਖਿਚੜੀ ਬਣ ਰਹੀ ਹੈ। ਰਾਜਾ ਮੁਸਕਰਾਏ ਤੇ ਕਹਿਣ ਲੱਗੇ, ਇਸ ਤਰ੍ਹਾਂ ਖਿਚੜੀ ਬਣ ਜਾਏਗੀ? ਇਹ ਕੀ ਮੂਰਖਤਾ ਹੈ? ਕਹਿੰਦਾ ਹੈ, ਰਾਜਾ ਜੀ, ਬਿਲਕੁਲ ਜ਼ਰੂਰ ਬਣ ਜਾਵੇਗੀ। ਰਾਜਾ ਜੀ ਕਹਿੰਦੇ, ਉਹ ਕਿਵੇਂ? ਕਹਿੰਦਾ ਕਿ ਠੀਕ ਉਦਾਂ ਹੀ ਜਿਸ ਤਰ੍ਹਾਂ ਮੀਲਾਂ ਦੂਰ ਖੜੇ ਉਸ ਧੋਬੀ ਨੂੰ ਉਸ ਚਿਰਾਗ ਨੇ ਤਪਸ ਦਿੱਤੀ ਥੀ ਔਰ ਉਸ ਤਪਸ ਦੇ ਕਾਰਨ ਉਹ ਸਾਰੀ ਰਾਤ ਠੰਡੇ ਪਾਣੀ ਦੇ ਵਿੱਚ ਖੜਾ ਰਿਹਾ ਹੈ, ਇਹ ਵੀ ਖਿਚੜੀ ਜ਼ਰੂਰ ਬਣ ਜਾਊਗੀ। ਰਾਜਾ ਸ਼ਰਮਿੰਦਾ ਹੋ ਗਿਆ ਔਰ ਨਾਲ ਹੀ ਉਸਨੇ ਹੁਕਮ ਦਿੱਤਾ ਕਿ ਉਸ ਧੋਬੀ ਨੂੰ ਲਿਆਂਦਾ ਜਾਵੇ ਔਰ ਉਸ ਨੂੰ ਇਨਾਮ ਦਿੱਤਾ ਜਾਵੇ। ਹੁਣ ਗੱਲ ਕਰਦੇ ਹਾਂ ਕਿ ਇਸ ਤੋਂ ਸਾਨੂੰ ਸਬਕ ਕੀ ਮਿਲਦਾ ਹੈ। ਇਸ ਨਾਲ ਇਹ ਸਬਕ ਮਿਲਦਾ ਹੈ ਕਿ ਬਹਿਸ ਕਰਨ ਦੇ ਨਾਲੋਂ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਉਦਾਹਰਨ ਦੇ ਕੇ ਸਮਝਾਇਆ ਜਾਵੇ। ਜੇਕਰ ਤੁਸੀਂ ਕਿਸੇ ਸਥਿਤੀ ਵਿੱਚ ਆਪਣੀ ਰਾਏ ਦੇਣਾ ਚਾਹੁੰਦੇ ਹੋ, ਤਾਂ ਸਭ ਤੋਂ ਬਿਹਤਰ ਹੈ ਕਿ ਉਦਾਹਰਨ ਦੇ ਕੇ ਸਮਝਾਇਆ ਜਾਵੇ। ਸਾਡਾ ਗਲਤ ਵਿਵਹਾਰ ਉਦੋਂ ਹੋਰ ਵੀ ਪਰੇਸ਼ਾਨਜਨਕ ਬਣ ਜਾਂਦਾ ਹੈ ਕਿ ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਗਲਤੀ ਦੇ ਕਾਰਨ ਦੂਸਰੇ ਨੂੰ ਕਿੰਨਾ ਨੁਕਸਾਨ ਹੋਇਆ ਹੈ।
ਰਿਸ਼ਤੇ ਦੀ ਪੇਚੀਦਾ।